ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਤਲ ਕੇਸ ਦੇ ਬਾਰੇ ਜਿਸ ਦੇ ਵਿੱਚ ਪੁਲਿਸ ਦੇ ਕੋਲੇ ਇੱਕ ਲਾਸ਼ ਸੀ, ਇੱਕ ਮੁਲਜ਼ਮ ਸੀ। ਇੱਕ ਮੁਲਜ਼ਮ ਨੂੰ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਸ ਦੇ ਉੱਤੇ ਮੁਕੱਦਮਾ ਚੱਲਿਆ ਤੇ ਬਾਅਦ ਦੇ ਵਿੱਚ ਫਿਰ ਪਤਾ ਲੱਗਿਆ ਕਿ ਜਿਹੜੀ ਔਰਤ ਦੇ ਕਤਲ ਦਾ ਕੇਸ ਉਸ ਨੌਜਵਾਨ ਦੇ ਉੱਤੇ ਚੱਲ ਰਿਹਾ ਸੀ, ਉਹ ਔਰਤ ਦਾ ਕਦੇ ਕਤਲ ਹੋਇਆ ਹੀ ਨਹੀਂ। ਉਹ ਔਰਤ ਇੱਕ ਦਿਨ ਬਾਜ਼ਾਰ ਦੇ ਵਿੱਚ ਕੌਫੀ ਪੀਂਦੀ ਹੋਈ ਮਿਲ ਜਾਂਦੀ ਆ, ਜਿਸ ਦੇ ਕਤਲ ਦਾ ਕੇਸ ਉਸ ਦੇ ਘਰ ਵਾਲੇ ਦੇ ਉੱਤੇ ਚੱਲ ਰਿਹਾ ਸੀ। ਇਸ ਕੇਸ ਦੇ ਵਿੱਚ ਅਜੀਬ ਗੱਲ ਇਹ ਸੀ ਕਿ ਜਿਹੜਾ ਉਹ ਨੌਜਵਾਨ ਸੀ, ਉਸਨੇ ਇਸ ਕੇਸ ਦੇ ਵਿੱਚ ਜਿਹੜਾ ਆਪਣਾ ਜੁਰਮ ਸੀ ਉਹ ਕਬੂਲ ਵੀ ਕਰ ਲਿਆ ਸੀ ਤੇ ਇਸ ਕੇਸ ਦੇ ਵਿੱਚ ਇੱਕ ਲਾਸ਼ ਤੱਕ ਵੀ ਮਿਲ ਗਈ ਸੀ। ਫਿਰ ਇਹ ਮਾਮਲਾ ਕੀ ਸੀ? ਇਸ ਕੇਸ ਦੇ ਵਿੱਚ ਜਿਹੜਾ ਉਹ ਨੌਜਵਾਨ ਸੀ, ਉਸਦੇ ਗਰੀਬ ਮਾਂ-ਬਾਪ ਦਰ-ਦਰ ਦੀਆਂ ਠੋਕਰਾਂ ਖਾ ਰਹੇ ਸੀ ਤੇ ਹਰ ਕਿਤੋਂ ਆਪਣੇ ਪੁੱਤ ਦੇ ਲਈ ਇਨਸਾਫ ਮੰਗ ਰਹੇ ਸੀ। ਪਰ ਇਸ ਕੇਸ ਦੇ ਵਿੱਚ ਕੀ ਅਜਿਹਾ ਹੋਇਆ ਕਿ ਜਿਸ ਔਰਤ ਦਾ ਕਤਲ ਨਹੀਂ ਹੋਇਆ, ਉਸ ਦਾ ਮੁਕੱਦਮਾ ਵੀ ਉਸ ਤੇ ਚੱਲਿਆ ਤੇ ਜੋ ਕਤਲ ਕਦੇ ਉਸ ਮੁੰਡੇ ਨੇ ਕੀਤਾ ਹੀ ਨਹੀਂ, ਉਸ ਨੂੰ ਫਿਰ ਉਸਨੇ ਕਨਫੈਸ ਕਿਉਂ ਕੀਤਾ? ਇਹ ਬੜੀਆਂ ਅਜੀਬ ਘਟਨਾਵਾਂ ਸੀ, ਬੜੀਆਂ ਅਜੀਬ ਗੱਲਾਂ ਸੀ। ਇਹ ਸਭ ਕੁਝ ਅਦਾਲਤ ਦੇ ਵਿੱਚ ਗਿਆ। ਅਦਾਲਤ ਦੇ ਵਿੱਚ ਜਾ ਕੇ ਫਿਰ ਕੀ ਫੈਸਲੇ ਹੋਏ, ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਇਹ ਘਟਨਾ ਜੀ ਕਰਨਾਟਕਾ ਦੀ। ਕਰਨਾਟਕਾ ਦੇ ਵਿੱਚ ਇੱਕ ਸ਼ਹਿਰ ਆ ਗੁਟਕੂ। ਗੁਟਕੂ ਦੇ ਵਿੱਚ ਇੱਕ ਜਗ੍ਹਾ ਆ ਕੁਸ਼ਲ ਨਗਰ ਨਾਮ ਦੀ। ਉਸ ਕੁਸ਼ਲ ਨਗਰ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜਿਸ ਦਾ ਨਾਮ ਸੀ ਸੁਰੇਸ਼। ਸੁਰੇਸ਼ ਦੀ ਉਮਰ 35 ਸਾਲ ਦੀ ਸੀ। ਇਸ ਦੇ ਨਾਲ ਇਸ ਦੇ ਘਰ ਦੇ ਵਿੱਚ ਇਹਦੀ ਘਰਵਾਲੀ ਸੀ ਜਿਸ ਦਾ ਨਾਮ ਮਲੀਗੇ ਸੀਗਾ ਤੇ ਇਸ ਦੇ ਨਾਲ ਇਸ ਦੇ ਦੋ ਬੱਚੇ ਸੀ ਤੇ ਇਹਦੇ ਘਰ ਦੇ ਵਿੱਚ ਹੀ ਇਹਦੇ ਦੋ ਮਾਂ-ਬਾਪ ਵੀ ਇਸੇ ਦੇ ਨਾਲ ਰਹਿੰਦੇ ਸੀ। ਇਹ ਪੂਰਾ ਪਰਿਵਾਰ ਸੀ। ਹੁਣ ਜਿਹੜਾ ਸੁਰੇਸ਼ ਸੀਗਾ, ਇਹ ਕਾਫੀ ਜ਼ਿਆਦਾ ਵਿਚਾਰਾ ਗਰੀਬ ਸੀ। ਇਹ ਆਪਣੀਆਂ ਦਿਹਾੜੀਆਂ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਹੁਣ ਇਹਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ, ਵਧੀਆ ਗੁਜ਼ਾਰਾ ਚਲਾ ਰਿਹਾ ਸੀ। ਇਹਦਾ ਜਿਹੜਾ ਆਪਣੀ ਘਰਵਾਲੀ ਦੇ ਨਾਲ ਵਧੀਆ ਪਿਆਰ ਸੀ, ਇਹਨਾਂ ਦੀ ਦੋਹਾਂ ਦੀ ਆਪਸ ਦੇ ਵਿੱਚ ਮੀਆਂ ਬੀਵੀ ਦੀ ਵਧੀਆ ਬਣਦੀ ਸੀ। ਪਰ ਫਿਰ ਇਹਨਾਂ ਦੇ ਘਰ ਦੇ ਵਿੱਚ ਕੁਝ ਅਜਿਹਾ ਹੁੰਦਾ ਕਿ ਇਹ ਸਾਰੀ ਚੀਜ਼ ਬਦਲ ਜਾਂਦੀ ਆ। ਇਹਨਾਂ ਦੇ ਘਰ ਦੇ ਵਿੱਚ ਗਰੀਬੀ ਦੇ ਨਾਲ ਨਾਲ ਇਹਨਾਂ ਦੇ ਉੱਤੇ ਦੁੱਖਾਂ ਦਾ ਹੋਰ ਵੀ ਪਹਾੜ ਟੁੱਟਦਾ। ਹੁਣ ਨਵੰਬਰ 2020 ਦੇ ਵਿੱਚ ਜਿਹੜੀ ਇਹ ਮਲੀਗੇ ਸੀ, ਇਹ ਇੱਕ ਦਿਨ ਆਪਣੇ ਘਰ ਤੋਂ ਗਾਇਬ ਹੋ ਜਾਂਦੀ ਹੈ, ਆਪਣੇ ਘਰ ਤੋਂ ਕਿਤੇ ਚਲੀ ਜਾਂਦੀ ਹੈ।
ਹੁਣ ਜੋ ਇਹ ਸੁਰੇਸ਼ ਸੀਗਾ, ਇਹਨੂੰ ਬੜੀ ਜਿਹੜੀ ਟੈਨਸ਼ਨ ਹੋਈ, ਇਹਨੇ ਬੜਾ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਨਾ ਕਿਤੇ ਕੁਝ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਫਿਰ ਇਹ ਥਾਣੇ ਦੇ ਵਿੱਚ ਜਾਂਦਾ। ਉੱਥੇ ਕੁਸ਼ਲ ਨਗਰ ਥਾਣੇ ਦੇ ਵਿੱਚ ਜਾ ਕੇ ਇਹ ਇੱਕ ਰਿਪੋਰਟ ਦਰਜ ਕਰਵਾ ਕੇ ਆਉਂਦਾ, ਇੱਕ ਮਿਸਿੰਗ ਕੰਪਲੇਂਟ ਦਰਜ ਕਰਵਾਉਂਦਾ। ਹੁਣ ਉੱਥੇ ਜਦੋਂ ਕੰਪਲੇਂਟ ਦਰਜ ਕਰਵਾਈ, ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਇਹ ਤੋਂ ਪੂਰੀ ਡਿਟੇਲ ਲਈ, ਇਹ ਤੋਂ ਪੁੱਛਿਆ ਕਿ ਤੁਹਾਡੀ ਘਰ ਦੇ ਵਿੱਚ ਕਦੇ ਅਣਬਣ ਤਾਂ ਨਹੀਂ ਹੋਈ? ਤਾਂ ਇਹਨੇ ਪੂਰੀ ਗੱਲਬਾਤ ਦੱਸੀ ਕਿ ਸਾਡੀ ਆਪਸ ਦੇ ਵਿੱਚ ਵਧੀਆ ਬਣਦੀ ਸੀ, ਅਜਿਹੀ ਕੋਈ ਵੀ ਕਦੇ ਗੱਲ ਨਹੀਂ ਹੋਈ। ਤਾਂ ਉਸ ਤੋਂ ਬਾਅਦ ਪੁਲਿਸ ਵਾਲੇ ਉਸ ਮਲੀਗੇ ਨੂੰ ਲੱਭਣਾ ਸ਼ੁਰੂ ਕਰਦੇ ਆ, ਪਰ ਮਲੀਗੇ ਪੁਲਿਸ ਵਾਲਿਆਂ ਨੂੰ ਕਿਤੇ ਵੀ ਨਹੀਂ ਮਿਲਦੀ। ਹੁਣ ਨਵੰਬਰ 2020 ਦੇ ਵਿੱਚ ਜਿਹੜੀ ਮਲੀਗੇ ਦੀ ਮਿਸਿੰਗ ਰਿਪੋਰਟ ਦਰਜ ਕਰਵਾਈ ਗਈ ਸੀ, ਤਾਂ ਹੁਣ ਜੂਨ 2021 ਦਾ ਟਾਈਮ ਆ ਜਾਂਦਾ। ਜੂਨ 2021 ਦੇ ਵਿੱਚ ਉਸੇ ਪਿੰਡ ਦੇ ਵਿੱਚ ਜਿੱਥੇ ਸੁਰੇਸ਼ ਰਹਿੰਦਾ ਸੀ, ਉੱਥੇ ਇੱਕ ਦਿਨ ਇੱਕ ਇਨਸਾਨ ਨੂੰ ਇੱਕ ਪਿੰਜਰ ਮਿਲਦਾ, ਇੱਕ ਇਨਸਾਨ ਦਾ ਪਿੰਜਰ। ਇੱਕ ਬੰਦਾ ਆਪਣੇ ਖੇਤਾਂ ਦੇ ਵਿੱਚ ਜਿਹੜਾ ਕੰਮ ਕਰ ਰਿਹਾ ਸੀ, ਤਾਂ ਉੱਥੇ ਕੰਮ ਕਰਦਿਆਂ ਉਹਨੂੰ ਇੱਕ ਪਿੰਜਰ ਦਿਖਾਈ ਦਿੱਤਾ ਤੇ ਉਸ ਤੋਂ ਬਾਅਦ ਉਹਨੇ ਪਿੰਡ ਵਾਲਿਆਂ ਨੂੰ ਦੱਸਿਆ ਤੇ ਪਿੰਡ ਵਾਲਿਆਂ ਨੇ ਫਿਰ ਪੁਲਿਸ ਬੁਲਾਈ ਤੇ ਪੁਲਿਸ ਵਾਲਿਆਂ ਨੇ ਆ ਕੇ ਉਹ ਜਿਹੜਾ ਪਿੰਜਰ ਸੀ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਉਸ ਤੋਂ ਬਾਅਦ ਉਸ ਨੂੰ ਫਿਰ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ ਅਗਲੀ ਜਾਂਚ ਦੇ ਵਾਸਤੇ। ਤਾਂ ਹੁਣ ਦੂਜੇ ਪਾਸੇ ਪੁਲਿਸ ਵਾਲੇ ਹੁਣ ਇਸ ਪਿੰਜਰ ਦੀ ਜਿਹੜੀ ਜਾਂਚ ਕਰਨੀ ਚਾਹੁੰਦੇ ਸੀ, ਇਸ ਦੇ ਨਾਲ ਜੋ ਵੀ ਸਮਾਨ ਮਿਲਿਆ ਉਹ ਵੀ ਪੁਲਿਸ ਵਾਲਿਆਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਸੀ। ਹੁਣ ਇਹ ਪਿੰਜਰ ਹੈ ਕਿਸ ਦਾ ਸੀ, ਇਹ ਜਿਹੜੀ ਸਾਰੀ ਪਹਿਚਾਣ ਕਰਨੀ ਸੀ ਪੁਲਿਸ ਵਾਲਿਆਂ ਨੇ, ਇਹ ਚੀਜ਼ ਦੀ ਤਹਿਕੀਕਾਤ ਕਰਨੀ ਸੀ। ਤਾਂ ਇਹਦੇ ਚੱਲਦਿਆਂ ਹੀ ਸਭ ਤੋਂ ਪਹਿਲਾ ਸਟੈਪ ਸੀ ਕਿ ਜਿਹੜੇ ਆਸ-ਪਾਸ ਦੇ ਇਲਾਕੇ ਨੇ, ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਪੁਲਿਸ ਥਾਣੇ ਨੇ, ਉਹਨਾਂ ਦੇ ਵਿੱਚ ਜਿੰਨੀਆਂ ਵੀ ਮਿਸਿੰਗ ਕੰਪਲੇਂਟ ਦਰਜ ਕਰਵਾਈਆਂ ਗਈਆਂ ਨੇ, ਉਹਨਾਂ ਦੀ ਲਿਸਟ ਬਣਾਈ ਜਾਵੇ। ਤਾਂ ਇਦਾਂ ਹੀ ਕੀਤਾ ਜਾਂਦਾ। ਤਾਂ ਜਦੋਂ ਲਿਸਟ ਆਉਂਦੀ ਹੈ ਸਾਹਮਣੇ, ਤਾਂ ਉਸ ਦੇ ਵਿੱਚ ਜਿਹੜਾ ਕਹਿ ਦਈਏ ਕਿ ਆਬਵੀਅਸ ਸੀਗਾ, ਉਸੇ ਪਿੰਡ ਦੇ ਵਿੱਚ ਜਿਸ ਦੇ ਵਿੱਚ ਇਹ ਲਾਸ਼ ਜਾਂ ਕਹਿ ਦਈਏ ਪਿੰਜਰ ਮਿਲਿਆ ਸੀ, ਉਸੇ ਪਿੰਡ ਦੀ ਜਿਹੜੀ ਮਲੀਗੇ ਸੀ, ਇੱਕ ਸਾਲ ਪਹਿਲਾਂ ਘਰ ਤੋਂ ਚਲੀ ਗਈ ਸੀ, ਉਸ ਦੀ ਮਿਸਿੰਗ ਕੰਪਲੇਂਟ ਦਰਜ ਕਰਵਾਈ ਗਈ ਸੀ। ਤਾਂ ਪੁਲਿਸ ਵਾਲਿਆਂ ਨੂੰ ਇੱਥੇ ਜਿਹੜਾ ਸ਼ੱਕ ਹੁੰਦਾ ਕਿ ਜਿਹੜੀ ਇਹ ਲਾਸ਼ ਆ ਜਾਂ ਪਿੰਜਰ ਹੈ, ਇਹ ਮਲੀਗੇ ਦਾ ਹੀ ਹੋ ਸਕਦਾ। ਤਾਂ ਇਸ ਕਰਕੇ ਫਿਰ ਜਿਹੜਾ ਸੁਰੇਸ਼ ਸੀਗਾ, ਉਹਨੂੰ ਪੁਲਿਸ ਵਾਲੇ ਥਾਣੇ ਦੇ ਵਿੱਚ ਸੱਦਦੇ ਆ, ਉਹਨੂੰ ਥਾਣੇ ਬੁਲਾਉਂਦੇ ਆ। ਤਾਂ ਇੱਥੇ ਪਹਿਲੀ ਵਾਰ ਜਿਹੜਾ ਉਹ ਸੁਰੇਸ਼ ਸੀਗਾ, ਉਹਨੂੰ ਲੱਗਿਆ ਕਿ ਸ਼ਾਇਦ ਉਸ ਦੀ ਘਰਵਾਲੀ ਦੇ ਬਾਰੇ ਗੱਲ ਕਰਨ ਦੇ ਲਈ ਬੁਲਾਇਆ, ਤਾਂ ਸ਼ਾਇਦ ਉਸ ਦੀ ਘਰਵਾਲੀ ਕਿਤੇ ਨਾ ਕਿਤੇ ਪੁਲਿਸ ਵਾਲਿਆਂ ਨੂੰ ਮਿਲ ਗਈ ਹੋਣੀ ਆ। ਤਾਂ ਉਹ ਥਾਣੇ ਦੇ ਵਿੱਚ ਜਾਂਦਾ, ਪਰ ਇੱਥੇ ਜਦੋਂ ਪਹੁੰਚਿਆ ਤਾਂ ਉਸ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਪੁਲਿਸ ਵਾਲਿਆਂ ਨੇ ਇੱਥੇ ਜਿਹੜਾ ਉਹ ਸੁਰੇਸ਼ ਸੀ ਉਹਨੂੰ ਦੱਸਿਆ ਕਿ ਤੇਰੀ ਘਰਵਾਲੀ ਦੀ ਸਾਨੂੰ ਲਾਸ਼ ਮਿਲੀ ਹੈ, ਤੇਰੀ ਘਰਵਾਲੀ ਦਾ ਸਾਨੂੰ ਪਿੰਜਰ ਮਿਲਿਆ, ਉਹਦਾ ਕਿਸੇ ਨੇ ਕਤਲ ਕਰ ਦਿੱਤਾ। ਹੁਣ ਇਹ ਤਾਂ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਸ ਦਾ ਕਤਲ ਕੀਤਾ, ਤੇ ਅਗਲੀ ਗੱਲ ਜਦੋਂ ਪੁਲਿਸ ਵਾਲਿਆਂ ਨੇ ਕਹੀ ਤਾਂ ਉਹਨੂੰ ਸੁਣ ਕੇ ਸੁਰੇਸ਼ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਪੁਲਿਸ ਵਾਲੇ ਸੁਰੇਸ਼ ਨੂੰ ਕਹਿੰਦੇ ਆ ਕਿ ਜਿਹੜਾ ਉਸ ਦਾ ਕਤਲ ਹੈ ਉਹ ਕਿਸੇ ਹੋਰ ਨੇ ਨਹੀਂ ਕੀਤਾ, ਬਲਕਿ ਤੂੰ ਹੀ ਕੀਤਾ, ਤੇ ਇਹ ਕਹਿ ਕੇ ਉਹਨੂੰ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਹੁਣ ਪੁਲਿਸ ਵਾਲਿਆਂ ਨੇ ਸੁਰੇਸ਼ ਨੂੰ ਹੀ ਉਸ ਦੀ ਘਰਵਾਲੀ ਦੇ ਕਤਲ ਦੇ ਲਈ ਗ੍ਰਿਫਤਾਰ ਕਰ ਲਿਆ ਸੀ। ਹੁਣ ਜਿਹੜਾ ਸੁਰੇਸ਼ ਸੀ, ਉਹ ਪੁਲਿਸ ਵਾਲਿਆਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜਿਹੜੀ ਮੇਰੀ ਘਰਵਾਲੀ ਸੀ, ਉਹਦੇ ਨਾਲ ਮੇਰੀ ਵਧੀਆ ਬਣਦੀ ਸੀ, ਮੈਂ ਕਿਉਂ ਕਤਲ ਕਰੂੰਗਾ? ਮੈਂ ਆਪ ਹੀ ਤਾਂ ਉਹਦੀ ਮਿਸਿੰਗ ਰਿਪੋਰਟ ਦਰਜ ਕਰਵਾਈ ਸੀ। ਜੇ ਮੈਂ ਅਜਿਹਾ ਕੁਝ ਕਰਨਾ ਹੁੰਦਾ ਤਾਂ ਫਿਰ ਮੈਂ ਮਿਸਿੰਗ ਕੰਪਲੇਂਟ ਕਿਉਂ ਦਰਜ ਕਰਵਾਉਂਦਾ? ਤੇ ਉਹ ਇਹ ਵੀ ਪੁੱਛਦਾ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹ ਜਿਹੜਾ ਪਿੰਜਰ ਆ, ਉਹ ਮੇਰੀ ਘਰਵਾਲੀ ਦਾ ਹੀ ਆ? ਤਾਂ ਇੱਥੇ ਫਿਰ ਜਿਹੜੇ ਉਹ ਪੁਲਿਸ ਵਾਲੇ ਸੀ, ਉਹ ਸੁਰੇਸ਼ ਨੂੰ ਦੱਸਦੇ ਆ ਕਿ ਜਿਹੜੀ ਉਸ ਦੀ ਮਾਂ ਸੀ ਮਲੀਗੇ ਦੀ, ਜਾਣੀ ਕਿ ਸੁਰੇਸ਼ ਦੀ ਜਿਹੜੀ ਸੱਸ ਸੀ, ਉਹਨੇ ਉਸ ਪਿੰਜਰ ਦੇ ਨਾਲ ਜਿਹੜੇ ਕੱਪੜੇ ਮਿਲੇ ਸੀ, ਉਹਨਾਂ ਦੀ ਜਿਹੜੀ ਸ਼ਨਾਖਤ ਕਰ ਲਈ ਸੀ। ਉਹਨੇ ਕਿਹਾ ਸੀ ਕਿ ਇਹ ਜਿਹੜੇ ਕੱਪੜੇ ਨੇ, ਉਹ ਮੇਰੀ ਕੁੜੀ ਦੇ ਹੀ ਨੇ। ਤਾਂ ਇਸ ਤੋਂ ਬਾਅਦ ਫਿਰ ਉਸੇ ਦੇ ਜਿਹੜੇ ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜਾ ਪੁਲਿਸ ਨੇ ਸੁਰੇਸ਼ ਨੂੰ ਗ੍ਰਿਫਤਾਰ ਕੀਤਾ ਕਿ ਉਸੇ ਨੇ ਉਹਦੀ ਕੁੜੀ ਦਾ ਜਿਹੜਾ ਕਤਲ ਕੀਤਾ ਹੈ। ਤਾਂ ਉਸ ਤੋਂ ਬਾਅਦ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਇਸ ਦੇ ਉੱਤੇ ਅੱਗੇ ਮੁਕੱਦਮਾ ਚੱਲਣਾ ਸੀ। ਪਰ ਜਿਹੋ ਜਿਹੇ ਇਲਾਕੇ ਦੇ ਵਿੱਚ ਇਹ ਸੁਰੇਸ਼ ਰਹਿੰਦਾ ਸੀ, ਉਸ ਇਲਾਕੇ ਦੇ ਵਿੱਚ ਆਪਣੀ ਘਰਵਾਲੀ ਦਾ ਕਤਲ ਕਰ ਦੇਣਾ ਬਹੁਤ ਵੱਡੀ ਗੱਲ ਮੰਨੀ ਗਈ ਤੇ ਜਿਸ ਦੇ ਚੱਲਦਿਆਂ ਇਸ ਸੁਰੇਸ਼ ਦਾ ਸਭ ਨੇ ਬਾਈਕਾਟ ਕਰ ਦਿੱਤਾ। ਹੁਣ ਸੁਰੇਸ਼ ਦੇ ਉੱਤੇ ਪਹਿਲਾਂ ਹੀ ਜਿਹੜੇ ਦੁੱਖ ਆਏ ਸੀ, ਪਰ ਇਹ ਦੁੱਖ ਵੀ ਉਹਨੂੰ ਦੇਖਣਾ ਪਿਆ ਕਿ ਜਿਹੜੇ ਉੱਥੇ ਇਲਾਕੇ ਦੇ ਵਿੱਚ ਵਕੀਲ ਸੀਗੇ, ਸਾਰਿਆਂ ਨੇ ਉਸ ਦਾ ਕੇਸ ਲੈਣ ਤੋਂ ਮਨਾ ਕਰ ਦਿੱਤਾ। ਹੁਣ ਇੱਕ ਗਰੀਬ ਬੰਦਾ ਜਿਸ ਦੀ ਘਰਵਾਲੀ ਦਾ ਹੀ ਕਤਲ ਉਸ ਦੇ ਸਿਰ ਮੜ੍ਹ ਦਿੱਤਾ ਗਿਆ ਤੇ ਉਸ ਨੂੰ ਮੁਕੱਦਮਾ ਲੜਨ ਦੇ ਲਈ ਹੁਣ ਕੋਈ ਵਕੀਲ ਵੀ ਨਹੀਂ ਮਿਲ ਰਿਹਾ, ਤੇ ਹੁਣ ਇਹ ਚੀਜ਼ ਬੜੀ ਦੁਖਦਾਈ ਸੀ। ਇਸ ਕਰਕੇ ਫਿਰ ਹੁਣ ਜਿਹੜਾ ਸੁਰੇਸ਼ ਆ, ਉਹ ਆਪਣੇ ਜਿਹੜੇ ਮਾਂ-ਬਾਪ ਸੀ, ਉਹਨਾਂ ਨੂੰ ਕਹਿੰਦਾ ਕਿ ਮੇਰੇ ਵਾਸਤੇ ਕੋਈ ਨਾ ਕੋਈ ਤੁਸੀਂ ਵਕੀਲ ਲੱਭੋ। ਤਾਂ ਹੁਣ ਜਿਹੜੇ ਉਸ ਸੁਰੇਸ਼ ਦੇ ਮਾਂ-ਬਾਪ ਸੀ, ਜਿਹੜੇ ਬਜ਼ੁਰਗ ਮਾਂ-ਬਾਪ ਸੀਗੇ, ਉਹਨਾਂ ਨੇ ਜਿਹੜਾ ਵਕੀਲ ਲੱਭਣਾ ਸ਼ੁਰੂ ਕੀਤਾ, ਪਰ ਉਹਨਾਂ ਦੀ ਵੀ ਕਿਸੇ ਨੇ ਕੋਈ ਗੱਲਬਾਤ ਨਹੀਂ ਸੁਣੀ। ਉਹ ਦਰ-ਦਰ ਦੀਆਂ ਠੋਕਰਾਂ ਖਾਂਦੇ ਰਹੇ, ਪਰ ਉਹਨਾਂ ਨੂੰ ਆਪਣੇ ਇੱਕ ਗਰੀਬ ਪੁੱਤ ਵਾਸਤੇ ਕਿਤੋਂ ਕੋਈ ਵਕੀਲ ਨਹੀਂ ਮਿਲਿਆ। ਤਾਂ ਹੁਣ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਪੁਲਿਸ ਵਾਲਿਆਂ ਨੂੰ ਜੋ ਪਿੰਜਰ ਮਿਲਿਆ ਸੀ, ਪੁਲਿਸ ਵਾਲਿਆਂ ਨੇ ਸਿਰਫ ਉਸ ਦੀ ਜਿਹੜੀ ਸ਼ਨਾਖਤ ਕੱਪੜਿਆਂ ਤੋਂ ਕਰਵਾਈ, ਨਾ ਉਹਨਾਂ ਨੇ ਕੋਈ DNA test ਕੀਤਾ, ਨਾ ਹੀ ਕੁਝ ਹੋਰ ਕੀਤਾ, ਕਿਉਂਕਿ ਇਹ ਹੁਣ 2021 ਦੀ ਘਟਨਾ ਸੀ। ਹੁਣ ਜਿਹੜਾ ਯੁੱਗ ਆ, ਬੜਾ ਮਾਡਰਨ ਹੋ ਚੁੱਕਿਆ, ਬਹੁਤ ਟੈਕਨੋਲੋਜੀ ਆ ਚੁੱਕੀ ਆ, ਬੜੇ ਟੈਸਟ ਵਗੈਰਾ ਹੁਣ ਜਿਹੜੇ ਕਰਨੇ ਬੜੇ ਸੌਖੇ ਨੇ। ਇਸ ਕਰਕੇ ਪੁਲਿਸ ਨੇ ਜਿਹੜਾ DNA test ਨਾ ਕਰਦੇ ਹੋਏ ਇਸ ਕੇਸ ਦੇ ਵਿੱਚ ਉਸ ਨੂੰ, ਜਿਹੜੇ ਸੁਰੇਸ਼ ਨੂੰ ਸਿੱਧਾ ਹੀ ਫਸਾ ਦਿੱਤਾ ਸੀ। ਹੁਣ ਜਦੋਂ ਇਹ ਗੱਲਬਾਤ ਸੋਸ਼ਲ ਮੀਡੀਆ ਦੇ ਉੱਤੇ ਫੈਲੀ ਤੇ ਜਦੋਂ ਇਹ ਖਬਰ ਸੋਸ਼ਲ ਮੀਡੀਆ ਤੇ ਫੈਲਦੀ ਆ, ਤਾਂ ਇੱਥੇ ਹੀ ਇੱਕ ਵਕੀਲ ਜਿਸ ਦਾ ਨਾਮ BS Pandu ਪੁਜਾਰੀ ਸੀ, ਉਹ ਇਸ ਖਬਰ ਨੂੰ ਦੇਖਦਾ। ਉਹ ਜਿਹੜਾ ਵਕੀਲ ਸੀ, ਉਹ ਕਾਫੀ ਜ਼ਿਆਦਾ ਜਿਹੜੇ ਗਰੀਬ ਲੋਕ ਸੀ, ਉਹਨਾਂ ਦੇ ਕੇਸ ਲੜਿਆ ਕਰਦਾ ਸੀ। ਤਾਂ ਜਦੋਂ ਉਹਨੇ ਇਹ ਖਬਰ ਦੇਖੀ ਤਾਂ ਇਸ ਦੇ ਵਿੱਚ ਉਹਨੇ ਰਿਸਰਚ ਕੀਤੀ, ਤਾਂ ਉਹਨੂੰ ਪਤਾ ਲੱਗਦਾ ਕਿ ਜਿਹੜਾ ਸੁਰੇਸ਼ ਹੈ, ਉਹਨੂੰ ਪੁਲਿਸ ਵਾਲਿਆਂ ਨੇ ਜਾਣਬੁੱਝ ਕੇ ਫਸਾਇਆ ਏ, ਕਿਉਂਕਿ ਨਾ ਤਾਂ ਪੁਲਿਸ ਵਾਲਿਆਂ ਨੇ ਕੋਈ DNA test ਕੀਤਾ ਤੇ ਨਾ ਹੀ ਕੋਈ ਹੋਰ ਵਿਟਨੈਸ ਵਗੈਰਾ ਬੁਲਾਇਆ। ਸਿੱਧਾ ਹੀ ਪੁਲਿਸ ਵਾਲਿਆਂ ਨੇ ਉਸ ਦੇ ਉੱਤੇ ਚਾਰਜ ਸ਼ੀਟ ਬਣਾਈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਤੇ ਉਸ ਦੇ ਉੱਤੇ ਮੁਕੱਦਮਾ ਚਲਾ ਦਿੱਤਾ ਸੀ।
ਪਰ ਹੁਣ ਜਿਹੜਾ ਇਹ ਸੁਰੇਸ਼ ਸੀ, ਇਹਨੂੰ ਕੋਈ ਵਕੀਲ ਤੱਕ ਨਹੀਂ ਮਿਲਿਆ ਸੀ। ਇਸ ਕਰਕੇ ਜਿਹੜਾ ਹੁਣ ਇਹ ਪੁਜਾਰੀ ਵਕੀਲ ਸੀ, ਇਹ ਪਹੁੰਚਦਾ ਸੁਰੇਸ਼ ਦੇ ਕੋਲੇ, ਉਸ ਤੋਂ ਜਾ ਕੇ ਸਾਰੀ ਗੱਲਬਾਤ ਪੁੱਛਦਾ ਤਾਂ ਸੁਰੇਸ਼ ਉਹਨੂੰ ਪੂਰੀ ਗੱਲ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਮੇਰੀ ਘਰਵਾਲੀ ਇੱਕ ਦਿਨ ਅਚਾਨਕ ਘਰ ਤੋਂ ਚਲੀ ਗਈ ਸੀ ਤੇ ਜਿਸ ਤੋਂ ਬਾਅਦ ਮੈਂ ਮਿਸਿੰਗ ਕੰਪਲੇਂਟ ਵੀ ਲਿਖਾਈ, ਪਰ ਪੁਲਿਸ ਵਾਲਿਆਂ ਨੇ ਮੇਰੇ ਉੱਤੇ ਜਿਹੜਾ ਉਲਟਾ ਮੁਕੱਦਮਾ ਕਰ ਦਿੱਤਾ। ਤਾਂ ਜਦੋਂ ਇਹ ਚੀਜ਼ ਸੁਣੀ ਤਾਂ ਜਿਹੜਾ ਇਹ ਵਕੀਲ ਸੀ, ਇਹਨੇ ਇੱਕ ਐਪਲੀਕੇਸ਼ਨ ਤਿਆਰ ਕੀਤੀ ਤੇ ਉਹ ਐਪਲੀਕੇਸ਼ਨ ਫਿਰ ਇਸ ਵਕੀਲ ਨੇ ਅਦਾਲਤ ਦੇ ਵਿੱਚ ਲਾਈ। ਇਸ ਐਪਲੀਕੇਸ਼ਨ ਦੇ ਵਿੱਚ ਉਹਨੇ ਲਿਖਿਆ ਕਿ ਜਿਹੜਾ ਉਹ ਪਿੰਜਰ ਸੀ, ਉਸ ਦਾ ਜਿਹੜਾ DNA test ਹੋਣਾ ਚਾਹੀਦਾ ਸੀ, ਉਸ ਦੇ DNA test ਕਰੇ ਤੋਂ ਬਿਨਾਂ ਕਿਵੇਂ ਪੁਲਿਸ ਉਸ ਨੂੰ ਮਲੀਗੇ ਦੀ ਲਾਸ਼ ਕਹਿ ਸਕਦੀ ਹੈ? ਤਾਂ ਸਭ ਤੋਂ ਪਹਿਲਾਂ ਉਹਦਾ DNA test ਹੋਣਾ ਜ਼ਰੂਰੀ ਸੀ, ਜਿਸ ਦੇ ਸੈਂਪਲ ਲੈ ਕੇ ਜਿਹੜੀ ਉਹ ਮਲੀਗੇ ਸੀ, ਉਸ ਦੀ ਮਾਂ ਦੇ ਨਾਲ ਮੈਚ ਕਰਨੇ ਚਾਹੀਦੇ ਸੀ, ਪਰ ਪੁਲਿਸ ਵਾਲਿਆਂ ਨੇ ਅਜਿਹਾ ਨਹੀਂ ਕੀਤਾ ਸੀ। ਤਾਂ ਹੁਣ ਇਹ ਅਰਜ਼ੀ ਪਾਈ ਗਈ ਤਾਂ ਕਿ ਇਹ ਸਿੱਧ ਹੋ ਸਕੇ ਜਿਹੜੀ ਉਹ ਲਾਸ਼ ਹੈ ਮਲੀਗੇ ਦੀ ਆ, ਜਿਸ ਦੇ ਕਤਲ ਦੇ ਕੇਸ ਦੇ ਵਿੱਚ ਜਿਹੜਾ ਉਹ ਸੁਰੇਸ਼ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਹੁਣ ਜਦੋਂ ਇਹ ਅਰਜ਼ੀ ਪਾਈ ਗਈ ਤਾਂ ਉਸ ਤੋਂ ਬਾਅਦ ਫਿਰ ਜਿਹੜੀ ਅਦਾਲਤ ਆ, ਇਹ ਹੁਕਮ ਦਿੰਦੀ ਆ ਪੁਲਿਸ ਵਾਲਿਆਂ ਨੂੰ ਕਿ ਉਸ ਪਿੰਜਰ ਦਾ ਜਿਹੜਾ DNA test ਕਰਵਾਇਆ ਜਾਵੇ। ਤਾਂ ਜਦੋਂ DNA test ਕਰਵਾਇਆ ਜਾਂਦਾ ਤਾਂ ਉਹਦੇ ਵਿੱਚ ਪਤਾ ਲੱਗਦਾ ਹੈ ਕਿ ਜਿਹੜੀ ਉਹ ਲਾਸ਼ ਸੀ ਜਾਂ ਉਹ ਪਿੰਜਰ ਸੀ, ਉਹ ਮਲੀਗੇ ਦਾ ਨਹੀਂ ਸੀ, ਉਹ ਕਿਸੇ ਹੋਰ ਦਾ ਹੀ ਸੀ। ਤਾਂ ਇੱਥੇ ਸਭ ਤੋਂ ਪਹਿਲੀ ਵਾਰ ਜਿਹੜੀ ਕਾਮਯਾਬੀ ਮਿਲੀ ਉਸ ਸੁਰੇਸ਼ ਨੂੰ, ਇੱਥੇ ਪਤਾ ਲੱਗਿਆ ਕਿ ਜਿਸ ਔਰਤ ਦੇ ਕਤਲ ਦੇ ਕੇਸ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਹੈ, ਉਹ ਜਿਹੜਾ ਪਿੰਜਰ ਸੀ ਉਸ ਔਰਤ ਦਾ ਹੈ ਹੀ ਨਹੀਂ ਸੀ। ਹੁਣ ਜੋ ਉਹ ਸੁਰੇਸ਼ ਸੀਗਾ, ਉਸ ਨੂੰ ਜੂਨ 2021 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ 2022 ਦੇ ਵਿੱਚ ਜਾ ਕੇ ਉਸ ਵਕੀਲ ਦੇ ਕੋਲੇ ਖਬਰ ਪਹੁੰਚੀ ਸੀ ਤੇ ਹੁਣ ਜਦੋਂ DNA test ਹੋਇਆ ਸੀ, ਉਦੋਂ ਤੱਕ ਸਤੰਬਰ 2023 ਆ ਚੁੱਕਿਆ ਸੀ। ਤਾਂ ਹੁਣ ਤਕਰੀਬਨ ਉਹਨੂੰ 1.5 ਸਾਲ ਹੋ ਗਿਆ ਸੀ ਉਸ ਜੇਲ੍ਹ ਦੇ ਵਿੱਚ ਬੰਦ ਬੈਠੇ ਨੂੰ। ਤੇ ਹੁਣ ਜਦੋਂ ਇਹ ਸਾਰੀ ਗੱਲਬਾਤ ਨਿਕਲ ਕੇ ਸਾਹਮਣੇ ਆਈ, ਉਹ DNA ਦੀ ਰਿਪੋਰਟ ਆਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਉਹ ਮਲੀਗੇ ਦੀ ਲਾਸ਼ ਨਹੀਂ ਹੈ, ਤਾਂ ਉਸ ਦੇ ਆਧਾਰ ਦੇ ਉੱਤੇ ਫਿਰ ਜਿਹੜੀ ਇੱਕ ਹੋਰ ਅਰਜ਼ੀ ਪਾਈ ਜਾਂਦੀ ਹੈ ਉਸ ਵਕੀਲ ਦੇ ਵੱਲੋਂ, ਜਿਸ ਦੇ ਵਿੱਚ ਜਿਹੜਾ ਉਹ ਸੁਰੇਸ਼ ਸੀਗਾ ਉਹਦੀ ਜ਼ਮਾਨਤ ਦੇ ਲਈ ਲਿਖਿਆ ਜਾਂਦਾ ਹੈ। ਤਾਂ ਇਸ ਦੇ ਚੱਲਦਿਆਂ ਹੀ ਫਿਰ ਜਿਹੜੀ ਅਦਾਲਤ ਸੀ, ਉਹਨੇ ਇਸ ਸੁਰੇਸ਼ ਨੂੰ ਜਿਹੜੀ ਜ਼ਮਾਨਤ ਦਿੱਤੀ, ਪਰ ਇਸ ਦੇ ਨਾਲ ਹੀ ਜਿਹੜੀ ਅਦਾਲਤ ਨੇ ਉਸ ਨੂੰ 1 ਲੱਖ ਰੁਪਏ ਦਾ ਜੁਰਮਾਨਾ ਲਾਇਆ ਤਾਂ ਕਿ ਉਹ ਜੁਰਮਾਨਾ ਦੇਵੇ 1 ਲੱਖ ਰੁਪਇਆ, ਫਿਰ ਉਸ ਤੋਂ ਬਾਅਦ ਉਹ ਬਾਹਰ ਆ ਸਕਦਾ ਹੈ। ਤਾਂ ਹੁਣ ਜਦੋਂ 1 ਲੱਖ ਰੁਪਏ ਦੀ ਗੱਲ ਚੱਲੀ ਤਾਂ ਜਿਹੜਾ ਸੁਰੇਸ਼ ਸੀ ਤੇ ਉਸਦੇ ਮਾਂ-ਬਾਪ ਸੀ, ਪਹਿਲਾਂ ਹੀ ਗਰੀਬ ਸੀ, ਉਹਨਾਂ ਕੋਲ ਪੈਸਾ ਹੈ ਹੀ ਨਹੀਂ ਸੀ। ਤਾਂ ਇਸ 1 ਲੱਖ ਦਾ ਇੰਤਜ਼ਾਮ ਕਰਦਿਆਂ ਕਰਦਿਆਂ ਉਹਨਾਂ ਨੂੰ 1 ਸਾਲ ਹੋਰ ਲੰਘ ਜਾਂਦਾ ਤੇ ਫਿਰ 1 ਸਾਲ ਤੋਂ ਬਾਅਦ ਜਦੋਂ 1 ਲੱਖ ਰੁਪਇਆ ਜਮ੍ਹਾਂ ਕਰਵਾਇਆ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਜਿਹੜਾ ਇਹ ਸੁਰੇਸ਼ ਆ, ਉਹ ਜੇਲ੍ਹ ਤੋਂ ਬਾਹਰ ਆਉਂਦਾ। ਹੁਣ ਜਦੋਂ ਸੁਰੇਸ਼ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਜ਼ਮਾਨਤ ਦੇ ਉੱਤੇ, ਤਾਂ ਸਭ ਤੋਂ ਪਹਿਲਾਂ ਉਹ ਥਾਣੇ ਦੇ ਵਿੱਚ ਜਾਂਦਾ ਹੈ, ਜਿੱਥੇ ਉਹਨੇ ਮਿਸਿੰਗ ਕੰਪਲੇਂਟ ਦਰਜ ਕਰਵਾਈ ਸੀ। ਉੱਥੇ ਜਾ ਕੇ ਦੁਬਾਰਾ ਤੋਂ ਫਿਰ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੀ ਘਰਵਾਲੀ ਨੂੰ ਲੱਭਣ ਦੇ ਵਿੱਚ ਜਿਹੜੀ ਮੇਰੀ ਮਦਦ ਕਰੋ। ਪਰ ਪੁਲਿਸ ਵਾਲੇ ਉਹਨੂੰ ਕਹਿੰਦੇ ਸੀ ਕਿ ਅਸੀਂ ਲੱਭਾਂਗੇ, ਪਰ ਲੱਭਦੇ ਹੈ ਨਹੀਂ ਸੀ, ਉਹ ਬਾਰ-ਬਾਰ ਜਾਂਦਾ ਸੀ। ਤਾਂ ਇੱਕ ਦਿਨ ਪੁਲਿਸ ਵਾਲੇ ਉਹਨੂੰ ਪੁੱਛ ਹੀ ਲੈਂਦੇ ਆ ਕਿ ਤੂੰ ਇੰਨੇ ਕੌਨਫੀਡੈਂਸ ਨਾਲ ਕਿਵੇਂ ਕਹਿ ਸਕਦਾ ਕਿ ਜਿਹੜੀ ਤੇਰੀ ਘਰਵਾਲੀ ਹਾਲੇ ਵੀ ਜਿਉਂਦੀ ਆ ਤੇ ਉਹਨੂੰ ਲੱਭਿਆ ਜਾਵੇ? ਤਾਂ ਫਿਰ ਇੱਥੇ ਸਭ ਤੋਂ ਪਹਿਲੀ ਵਾਰ ਜਿਹੜਾ ਸੁਰੇਸ਼ ਆ, ਉਹ ਪੁਲਿਸ ਵਾਲਿਆਂ ਨੂੰ ਇੱਕ ਕਹਾਣੀ ਸੁਣਾਉਂਦਾ ਹੈ। ਉਹ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਜਿਹੜੀ ਉਸਦੀ ਘਰਵਾਲੀ ਮਲੀਗੇ ਸੀ, ਉਸਦਾ ਕਿਸੇ ਹੋਰ ਮੁੰਡੇ ਦੇ ਨਾਲ ਅਫੇਅਰ ਚੱਲਦਾ ਸੀ, ਜਿਸ ਦੇ ਬਾਰੇ ਇਸ ਸੁਰੇਸ਼ ਨੂੰ ਪਹਿਲਾਂ ਤੋਂ ਪਤਾ ਸੀ ਤੇ ਇਹਨੂੰ ਪੂਰਾ ਪੂਰਾ ਸ਼ੱਕ ਸੀ ਕਿ ਜਿਹੜੀ ਮਲੀਗੇ ਆ, ਉਹ ਉਸੇ ਮੁੰਡੇ ਦੇ ਨਾਲ ਜਿਹੜੀ ਘਰ ਤੋਂ ਭੱਜ ਗਈ ਆ। ਤਾਂ ਹੁਣ ਇਹ ਗੱਲ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗੀ, ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਤੂੰ ਪਹਿਲਾਂ ਕਿਉਂ ਨਹੀਂ ਇਹ ਗੱਲਬਾਤ ਦੱਸੀ? ਤਾਂ ਇੱਥੇ ਫਿਰ ਜਿਹੜਾ ਸੁਰੇਸ਼ ਆ, ਉਹ ਦੱਸਦਾ ਹੈ ਕਿ ਜਿਹੜੀ ਉਸਦੀ ਘਰਵਾਲੀ ਆ, ਉਹ ਕਿਸੇ ਮੁੰਡੇ ਦੇ ਨਾਲ ਭੱਜੀ ਆ, ਉਹਨੂੰ ਇਸ ਗੱਲ ਦਾ ਸ਼ੱਕ ਹੈ, ਉਹਨੂੰ ਪੂਰਾ ਯਕੀਨ ਨਹੀਂ ਹੈ, ਪਰ ਇੰਨਾ ਜ਼ਰੂਰ ਪਤਾ ਕਿ ਉਸਦਾ ਕਿਸੇ ਮੁੰਡੇ ਦੇ ਨਾਲ ਅਫੇਅਰ ਚੱਲ ਰਿਹਾ ਸੀ। ਤਾਂ ਇਸ ਦੇ ਚੱਲਦਿਆਂ ਜਿਹੜਾ ਸੁਰੇਸ਼ ਸੀਗਾ, ਉਹ ਆਪਣੀ ਘਰਵਾਲੀ ਦੀ ਬਦਨਾਮੀ ਨਹੀਂ ਕਰਨੀ ਚਾਹੁੰਦਾ ਸੀ, ਇਸ ਕਰਕੇ ਉਹਨੇ ਸਾਰੀ ਗੱਲਬਾਤ ਪਹਿਲਾਂ ਲੁਕੋਈ ਸੀ। ਪਰ ਹੁਣ ਜਦੋਂ ਉਹਨੇ ਸਾਰੀ ਗੱਲਬਾਤ ਪੁਲਿਸ ਵਾਲਿਆਂ ਨੂੰ ਦੱਸੀ, ਸੱਚਾਈ ਦੱਸੀ, ਤਾਂ ਪੁਲਿਸ ਵਾਲਿਆਂ ਨੇ ਹੁਣ ਉਸਦੀ ਘਰਵਾਲੀ ਨੂੰ ਲੱਭਣਾ ਸ਼ੁਰੂ ਕੀਤਾ, ਪਰ ਪੁਲਿਸ ਵਾਲਿਆਂ ਦੇ ਹੱਥ ਹੁਣ ਵੀ ਕੋਈ ਕਾਮਯਾਬੀ ਨਹੀਂ ਮਿਲਦੀ। ਇਦਾਂ ਹੀ ਜਿਹੜੇ ਦਿਨ ਲੰਘਦੇ ਜਾਂਦੇ ਆ, ਪਰ ਜਿਹੜਾ ਉਸ ਮਲੀਗੇ ਦਾ ਹਾਲ ਤੱਕ ਵੀ ਕੁਝ ਪਤਾ ਨਹੀਂ ਸੀ ਤੇ ਜਿਹੜਾ ਉਹ ਪਿੰਜਰ ਸੀ, ਉਹਦਾ ਵੀ ਹਾਲ ਤੱਕ ਪਤਾ ਨਹੀਂ ਲੱਗਿਆ ਸੀ ਕਿ ਅਸਲ ਦੇ ਵਿੱਚ ਉਹ ਲਾਸ਼ ਹੈ ਕਿਸ ਦੀ ਆ। ਤਾਂ ਹੁਣ ਇਦਾਂ ਹੀ ਦਿਨ ਲੰਘਦੇ ਜਾਂਦੇ ਆ। ਹੁਣ 1 ਅਪ੍ਰੈਲ 2025 ਦਾ ਦਿਨ ਆਉਂਦਾ। 1 ਅਪ੍ਰੈਲ 2025 ਦੇ ਦਿਨ ਜਿਹੜਾ ਸੁਰੇਸ਼ ਸੀ, ਉਹਦੇ ਕੁਝ ਦੋਸਤ ਬਾਜ਼ਾਰ ਦੇ ਵਿੱਚ ਇੱਕ ਕਿਸੇ ਕਾਫੀ ਸ਼ਾਪ ਦੇ ਉੱਤੇ ਬੈਠੇ ਕਾਫੀ ਪੀ ਰਹੇ ਸੀ। ਤਾਂ ਉੱਥੇ ਉਹਨਾਂ ਦੇ ਵਿੱਚੋਂ ਇੱਕ ਦੋਸਤ ਕੀ ਦੇਖਦਾ ਹੈ ਕਿ ਉੱਥੇ ਇੱਕ ਔਰਤ ਕਿਸੇ ਹੋਰ ਮੁੰਡੇ ਦੇ ਨਾਲ ਬੈਠੀ ਕਾਫੀ ਵਗੈਰਾ ਪੀ ਰਹੀ ਸੀ। ਤਾਂ ਜਦੋਂ ਉਸ ਦਾ ਧਿਆਨ ਉਸ ਦੇ ਵੱਲ ਗਿਆ, ਤਾਂ ਉਹਨੂੰ ਲੱਗਿਆ ਕਿ ਸ਼ਾਇਦ ਜਿਹੜੀ ਉਹ ਔਰਤ ਹੈ, ਉਹ ਹੋਰ ਕੋਈ ਨਹੀਂ ਬਲਕਿ ਸੁਰੇਸ਼ ਦੀ ਘਰਵਾਲੀ ਮਲੀਗੇ ਹੈ। ਤਾਂ ਉਹਨੂੰ ਸ਼ੱਕ ਹੋਇਆ ਸੀ। ਹੁਣ ਕਾਫੀ ਸਾਲ ਹੋ ਗਏ ਸੀ ਉਹਨੂੰ ਘਰ ਤੋਂ ਗਈ ਨੂੰ, ਤਾਂ ਹੁਣ ਉਹਨੂੰ ਜਿਹੜਾ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਉਹੀ ਜਿਹੜੀ ਮਲੀਗੇ ਆ। ਇਸ ਕਰਕੇ ਫਿਰ ਜਿਹੜਾ ਉਹ ਦੋਸਤ ਸੀਗਾ ਸੁਰੇਸ਼ ਦਾ, ਉਹ ਇੱਥੇ ਇੱਕ ਵੀਡੀਓ ਬਣਾਉਂਦਾ ਹੈ। ਉਹ ਵੀਡੀਓ ਬਣਾ ਕੇ ਜਿਹੜੀ ਸੁਰੇਸ਼ ਨੂੰ ਭੇਜਦਾ, ਤਾਂ ਸੁਰੇਸ਼ ਕਨਫਰਮ ਕਰਦਾ ਕਿ ਹਾਂ, ਇਹ ਮਲੀਗੇ ਹੀ ਆ। ਤਾਂ ਉਸ ਤੋਂ ਬਾਅਦ ਫਿਰ ਉਸ ਨੂੰ ਜਿਹੜਾ ਮਲੀਗੇ ਨੂੰ ਮਿਲਿਆ ਜਾਂਦਾ, ਉਸ ਮਲੀਗੇ ਤੱਕ ਪੂਰੀ ਗੱਲਬਾਤ ਪਹੁੰਚਦੀ ਆ। ਉਹਨੂੰ ਦੱਸਿਆ ਜਾਂਦਾ ਕਿ ਤੇਰੇ ਕਤਲ ਦੇ ਕੇਸ ਦੇ ਵਿੱਚ ਤੇਰਾ ਘਰ ਵਾਲਾ ਜਿਹੜਾ ਕਈ ਸਾਲ ਜੇਲ੍ਹ ਕੱਟ ਚੁੱਕਿਆ। ਤੇ ਹੁਣ ਜਦੋਂ ਇਹ ਗੱਲ ਮਲੀਗੇ ਨੂੰ ਪਤਾ ਲੱਗੀ, ਤਾਂ ਮਲੀਗੇ ਇੱਥੇ ਬੜੀ ਹੈਰਾਨ ਹੁੰਦੀ ਆ, ਕਿਉਂਕਿ ਉਸ ਨੂੰ ਹਾਲ ਤੱਕ ਇਸ ਗੱਲ ਦਾ ਕੋਈ ਅੰਦਾਜ਼ਾ ਤੱਕ ਨਹੀਂ ਸੀ।
ਹੁਣ ਜਿਹੜੀ ਇਹ ਮਲੀਗੇ ਸੀ, ਉਹ ਜਿਹੜੇ ਸੁਰੇਸ਼ ਦੇ ਪਿੰਡ ਤੋਂ ਤਕਰੀਬਨ 30 ਕੁ ਕਿਲੋਮੀਟਰ ਦੂਰ ਇੱਕ ਗਣੇਸ਼ ਨਾਮ ਦੇ ਮੁੰਡੇ ਦੇ ਨਾਲ ਇੱਕ ਪਿੰਡ ਦੇ ਵਿੱਚ ਰਹਿੰਦੀ ਸੀ। ਉਹਨੂੰ ਉੱਥੇ ਹਾਲ ਤੱਕ ਕੁਝ ਨਹੀਂ ਪਤਾ ਸੀ ਕਿ ਉਹਦੇ ਪਿੱਛੋਂ ਇੰਨਾ ਕੁਝ ਹੋ ਗਿਆ ਏ। ਤਾਂ ਹੁਣ ਜਦੋਂ ਉਹਨੂੰ ਸਾਰੀ ਗੱਲਬਾਤ ਪਤਾ ਲੱਗੀ, ਤਾਂ ਫਿਰ ਮਲੀਗੇ ਆਪ ਜਿਹੜੀ ਕੋਰਟ ਦੇ ਵਿੱਚ ਜਾ ਕੇ ਪੇਸ਼ ਹੁੰਦੀ ਹੈ, ਉਹ ਜਾ ਕੇ ਜੱਜ ਨੂੰ ਦੱਸਦੀ ਹੈ ਕਿ ਮੈਂ ਹਾਲੇ ਵੀ ਜਿਉਂਦੀ ਹਾਂ ਤੇ ਮੈਂ ਇੱਕ ਗਣੇਸ਼ ਨਾਮ ਦੇ ਮੁੰਡੇ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਕਿਤੇ ਰਹਿ ਰਹੀ ਹਾਂ। ਜਦੋਂ ਫਿਰ ਇਹ ਸਾਰੀ ਗੱਲਬਾਤ ਅਦਾਲਤ ਦੇ ਵਿੱਚ ਨਿਕਲ ਕੇ ਸਾਹਮਣੇ ਆਈ, ਤਾਂ ਫਿਰ ਜਿਹੜਾ ਸੁਰੇਸ਼ ਸੀਗਾ ਉਹਨੂੰ ਬਾਇੱਜ਼ਤ ਬਰੀ ਕੀਤਾ ਗਿਆ ਤੇ ਦੂਜੇ ਪਾਸੇ ਜਿਹੜੇ ਪੁਲਿਸ ਵਾਲੇ ਸੀ, ਇਹਨਾਂ ਦੇ ਉੱਤੇ ਡਿਪਾਰਟਮੈਂਟਲ ਜਿਹੜੀ ਇਨਕੁਆਇਰੀ ਸੀ ਉਹ ਚਲਾਈ ਗਈ। ਕਿਉਂਕਿ ਜਿਹੜੀ ਹੁਣ ਉਹ ਮਲੀਗੇ ਦੀ ਮਾਂ ਸੀ, ਉਸਨੇ ਵੀ ਅਦਾਲਤ ਦੇ ਵਿੱਚ ਜਾ ਕੇ ਦੱਸਿਆ ਕਿ ਜਿਹੜੀ ਪੁਲਿਸ ਸੀ ਉਹਨੇ ਧੱਕੇ ਦੇ ਨਾਲ ਉਸ ਤੋਂ ਜਿਹੜੀ ਉਹਨਾਂ ਕੱਪੜਿਆਂ ਦੀ ਸ਼ਨਾਖਤ ਕਰਵਾਈ ਸੀ। ਉਹ ਕਹਿ ਰਹੀ ਸੀ ਅਦਾਲਤ ਦੇ ਵਿੱਚ ਕਿ ਜਿਹੜੇ ਉਹ ਕੱਪੜੇ ਸੀਗੇ ਉਹ ਉਸਦੀ ਧੀ ਦੇ ਨਹੀਂ ਸੀ। ਉਹਨੇ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ, ਪਰ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਇਹ ਜਾਣਬੁੱਝ ਕੇ ਆਪਣੇ ਜਵਾਈ ਨੂੰ ਬਚਾਉਣਾ ਚਾਹੁੰਦੀ ਹੈ ਤੇ ਇਸ ਕਰਕੇ ਇਹਦਾ ਜਿਹੜਾ ਇਹ ਬਿਆਨ ਆ ਉਹ ਨਾ ਮੰਨਿਆ ਜਾਵੇ। ਤਾਂ ਇਦਾਂ ਫਿਰ ਅਦਾਲਤ ਦੇ ਵਿੱਚ ਉਸ ਦਾ ਬਿਆਨ ਨਹੀਂ ਮੰਨਿਆ ਗਿਆ ਸੀ। ਪਰ ਬਾਅਦ ਦੇ ਵਿੱਚ ਜਦੋਂ ਸਾਰੀ ਗੱਲਬਾਤ ਨਿਕਲ ਕੇ ਸਾਹਮਣੇ ਆਈ, ਤਾਂ ਪਤਾ ਲੱਗਿਆ ਕਿ ਜਿਹੜੀ ਪੁਲਿਸ ਹੈ ਉਹਨੇ ਜਾਣ ਬੁੱਝ ਕੇ ਜਿਹੜੇ ਸੁਰੇਸ਼ ਦੇ ਖਿਲਾਫ ਜਿਹੜੇ ਸਬੂਤ ਇਕੱਠੇ ਕੀਤੇ, ਜਾਣ ਬੁੱਝ ਕੇ ਜਿਹੜੇ ਸਬੂਤ ਬਣਾਏ ਤੇ ਇਸ ਕੇਸ ਨੂੰ ਰਫਾ ਦਫਾ ਕਰਨ ਦੇ ਲਈ ਜਿਹੜਾ ਉਹ ਪਿੰਜਰ ਮਿਲਿਆ ਸੀ, ਜਾਣ ਬੁੱਝ ਕੇ ਉਹਨੂੰ ਉਸ ਮਲੀਗੇ ਦਾ ਪਿੰਜਰ ਦੱਸ ਕੇ ਤੇ ਉਸੇ ਦੇ ਘਰ ਵਾਲੇ ਦੇ ਉੱਤੇ ਮੁਕੱਦਮਾ ਚਲਾ ਕੇ ਇਹਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਕਿ ਉਹਨਾਂ ਪੁਲਿਸ ਵਾਲਿਆਂ ਨੂੰ ਅੱਗੇ ਚੱਲ ਕੇ ਤਰੱਕੀਆਂ ਮਿਲ ਸਕਣ। ਤੇ ਇਦਾਂ ਫਿਰ ਜਿਹੜਾ ਇਹ ਕੇਸ ਸੀਗਾ ਸਾਹਮਣੇ ਆਇਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਇਆ ਤੇ ਪਤਾ ਲੱਗਿਆ ਕਿ ਜਿਹੜੀ ਪੁਲਿਸ ਹੈ ਇੰਨੇ ਨੀਚ ਕੰਮਾਂ ਤੇ ਵੀ ਉਤਰ ਆਉਂਦੀ ਆ ਕਿ ਆਪਣੀਆਂ ਤਰੱਕੀਆਂ ਦੇ ਵਾਸਤੇ ਕਿਸੇ ਗਰੀਬ ਦੀ ਜ਼ਿੰਦਗੀ ਨੂੰ ਖਰਾਬ ਤੱਕ ਕਰ ਸਕਦੀ ਹੈ। ਤੇ ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਇਦਾਂ ਦੀ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।